ਕਹਿੰਦੇ ਗਿਆਨੀ ਕੋਲੇ ਖੜਾ ਹੋਣਾ।
ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਲਹਿਰਾ ਬੇਗਾ ਬਾਈ ਗੀਤੇ ਦੇ ਘਰੋਂ, ਗੀਤਾ ਗਿੱਲਾਂ ਦਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੂਜੇ ਸੂਏ ਸੂਣ ਵਾਲੀ ਮਿੱਤਰੋ ਆਪਾਂ ਵਹਿੜ ਦਿਖਾ ਰਹੇ ਹਾਂ। ਕੱਦ ਕਾਠ ਫੁੱਲ ਹੈ, ਬੇਲ ਫੁੱਲ ਹੈ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨਾ ਕੁ ਇਹਨੇ ਦੁੱਧ ਕੱਢਿਆ ਵਾ ਤੇ ਕੀ ਇਹਦਾ ਰੇਟ ਆ। ਸੋ ਚੰਗੀ ਮਿੱਤਰੋ ਵਹਿੜ ਹੈ ਤੇ ਸਰੀਰ ਪੱਖੋਂ ਵੀ ਸੋਹਣੀ ਹੈ, ਕੱਦ ਕਾਠ ਤੇ ਬੇਲ ਵੀ ਚੰਗੀ ਹੈ। ਪਿੰਡ ਲਹਿਰਾ ਬੇਗਾ ਤੇ ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ, ਫੇਰ ਹੀ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ ਕਿ ਥਣ ਲੇਵੇ ਦੀ ਬਣਤਰ ਕਿਰਾਂ ਕੈਮਰਾ ਨੇੜੇ ਕਰਕੇ ਆਪਾਂ ਦਿਖਾ ਦਿੰਦੇ ਹਾਂ। ਸਰੀਰ ਪੱਖੋਂ ਵੀ ਸੋਹਣੀ ਆ, ਸਰੀਰ ਦੀ ਬਣਤਰ ਵੀ ਚੰਗੀ ਆ। ਹਾਂਜੀ ਬਾਈ ਗੀਤਾ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਹਾਂ ਜੀ, ਬਹੁਤ ਵਧੀਆ ਜੀ ਡਾਕਟਰ ਸਾਹਿਬ।
ਠੀਕ ਹੈ ਸਿੱਧਾ ਠੀਕ ਹੈ।
ਹਾਂ, ਬਹੁਤ ਵਧੀਆ ਜੀ।
ਘਰ ਆਪਣਾ ਹੈਗਾ ਗੋਲੂ ਤੇਜਾ ਦੀ ਪੱਤੀ ਦੇ ਗੁਰਦੁਆਰੇ ਦੇ ਨੇੜੇ ਹਨਾ।
ਗੋਲੂ ਤੇਜਾ ਪੱਤੀ ਦੀ ਧਰਮਸ਼ਾਲਾ ਜੀ, ਤੇਜਾ ਪੱਤੀ ਧਰਮਸ਼ਾਲਾ ਦੇ ਗੁਰਦੁਆਰਾ, ਵੱਡਾ ਗੁਰਦੁਆਰਾ ਸਾਹਿਬ ਕੋਲ ਜੀ।
ਤੇ ਵੈੜ ਦਾ ਸੂਆ ਦੂਜਾ, ਕਿੰਨੇ ਕੁ ਦਿਨ ਲੈ ਜੂਗੀ ਸਹੀ?
ਦੂਜਾ ਸੂਆ ਜੀ। ਇਹਦੇ ਡਾਕਟਰ ਸਾਹਿਬ 2 ਤਰੀਕ ਨੂੰ ਦਿਨ ਪੂਰੇ ਹੈ ਜੀ, ਅੱਜ 5 ਦਿਨ ਬਾਕੀ ਹੈ ਜੀ।
2 ਤਰੀਕ ਨੂੰ ਦਿਨ ਪੂਰੇ ਆ, 5 ਦਿਨ ਬਾਕੀ ਆ।
ਦਿਨ ਪੂਰੇ ਹੋਣੇ ਜੀ ਅੱਜ, 5 ਦਿਨ ਬਾਕੀ ਹੈ ਜੀ।
ਦੁੱਧ ਸਹੀ ਕਿੰਨਾ ਕੱਢਿਆ ਵਾ?
ਇਹਨੇ ਪਹਿਲੇ ਸੂਏ ਦਾ 20 ਲੀਟਰ ਦੁੱਧ ਦਿੱਤਾ ਜੀ ਡਾਕਟਰ ਸਾਹਿਬ।
ਓਕੇ, ਤੇ ਦਿਨ ਲੈ ਜੂ 5-4 ਹਨਾ।
5 ਦਿਨ ਬਾਕੀ ਹੈ।
ਰੇਟ ਕੀ ਕਰਤਾ ਜਿਹਦਾ ਆਪਾਂ?
ਰੇਟ ਇਹਦਾ ਲੱਖ ਰੁਪਈਆ ਜੀ ਡਾਕਟਰ ਸਾਹਿਬ, ਲੱਖ ਲੱਖ ਰੁਪਈਆ ਜੀ।
ਲੱਖ ਮਾਨਤਾਨ ਹੋਊ?
ਮਾਨਤਾਨ ਕਰਦੇ ਜੀ ਥੋੜਾ ਬਹੁਤਾ ਜੀ।
ਓਕੇ, ਲੱਖ ਰੁਪਈਆ ਤੋਰੋ ਜੀ, ਲੱਖ ਰੁਪਈਆ ਮੁੱਲ ਆ ਜੀ, ਮਾਨਤਾਨ ਹੋ ਜਾਣਾ। ਸਰੀਰ ਪੱਖੋਂ ਮਿੱਤਰੋ ਬਹੁਤ ਚੰਗੀ ਆ, ਸਰੀਰ ਦੀ ਬਣਤਰ ਬਹੁਤ ਸੋਹਣੀ ਆ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਬਾਈ ਕੋਲੇ ਦੁੱਧ ਦੀ ਖਾਤਰ ਗਾਵਾਂ ਰੱਖੀਆਂ ਨੇ, ਦੋ ਚਾਰ ਮੱਝਾਂ ਵੀ ਆ ਦੂਜੇ ਘਰੇ। ਤੇ ਪਹਿਲਾਂ ਆਪਾਂ ਹੀ ਇਸ ਘਰੇ ਮਿੱਤਰੋ ਡਾਕਟਰੀ ਕਰਦੇ ਰਹੇ ਆ, ਤੇ ਹੁਣ ਆਪਾਂ ਡਾਕਟਰੀ ਆਪਾਂ ਤੁਹਾਨੂੰ ਪਤਾ ਹੀ ਹੈ ਛੱਡੀ ਵੀ ਆ, ਥੋੜ੍ਹਾ ਜਿਹਾ ਡਰਦੀ ਆ। ਹੌਲੀ ਤੋਰੋ ਜੀ, ਮਾੜਾ ਜਿਹਾ ਮੋੜ ਇੱਧਰ ਮੋੜ ਲਓ ਜੀ ਦੁਬਾਰੇ, ਥੋੜ੍ਹਾ ਕੈਮਰੇ ਤੋਂ ਡਰਦੀ ਆ ਨਾ।
ਖੁੱਲੇ ਨੇ ਡਾਕਟਰ ਸਾਹਿਬ, ਬਹੁਤ ਟਾਈਮ ਹੋ ਗਿਆ ਜੀ।
ਹਾਂ, ਮੈਨੂੰ ਲੱਗਦਾ ਬਰਾਂਡੇ 'ਚ ਹੀ ਆ ਹਨਾ।
ਹਾਂ ਯਾਰ, ਮੱਛਰ ਤੋਂ ਬਾਹਰ ਮੱਛਰ ਹੁੰਦਾ ਸੀਗਾ ਜੀ।
ਠੀਕ ਹੈ,
ਬਸ ਆਹ 4-5 ਮਹੀਨਿਆਂ ਦੇ ਅੰਦਰ ਹੀ ਹੈ ਜੀ।
ਓਕੇ ਓਕੇ ਓਕੇ, ਚਲ ਕੋਈ ਨਹੀਂ, ਮਸਤੀ ਕਰਦੀ ਹੈ, ਚਲ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਲੈ ਚਲ ਬੋਚ ਕੇ। ਉਸ ਤੋਂ ਉਪਰਾ ਮੰਨਦੀ ਹੈ ਤੁਹਾਡੇ, ਮੈਨੂੰ ਲੱਗਦਾ ਇਹ ਬਾੜੇ 'ਚ ਆਉਂਦਾ ਵੀ ਨਹੀਂ ਹੋਣਾ ਕੋਈ ਹਨਾ।
ਨਾ ਨਾ, ਆਮ ਬੰਦਾ ਨਹੀਂ ਆਉਂਦਾ ਜੀ।
ਹਾਂ, ਬੰਦਾ ਨਹੀਂ ਆਉਂਦਾ। ਚਲੋ, ਦੁੱਧ ਬਾਈ ਕਹਿੰਦਾ ਵੀ 20 ਲੀਟਰ ਪਹਿਲੇ ਸੂਏ ਦਾ, ਦੂਜੇ ਸੂਏ ਮਿੱਤਰੋ ਇਹਨੇ ਸੂਣਾ, 5-4 ਦਿਨ ਸੂਣ ਦੇ ਵਿੱਚ ਬਾਕੀ ਨੇ। ਮੁੱਲ ਬਾਈ ਨੇ 1 ਲੱਖ ਕਰਤਾ, 1 ਲੱਖ ਦੇ ਵਿੱਚੋਂ ਮਾਣ ਤਾਨ ਹੋ ਜਾਣਾ। ਟੀਕਾ ਸਰਕਾਰੀ?
ਸਰਕਾਰੀ ਸੀ ਮਿਲ ਗਏ।
ਓਕੇ, ਤੇ ਫੋਨ ਨੰਬਰ ਜੀ ਆਪਣਾ?
94652 ਜੀ, 87986, 986।
94652 87986। ਸੋ ਪਿੰਡ ਲਹਿਰਾ ਬੇਗਾ ਜੀ, ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਸਾਰੇ ਵੀਰਾਂ ਦਾ ਧੰਨਵਾਦ।